ਪੰਜਾਬੀਓ, ਮੈਂ ਤੁਹਾਡੀ ਖਿਦਮਤ 'ਚ ਇਸ ਕਰਕੇ ਬੋਲ ਰਿਹਾ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਹਿੰਦੁਸਤਾਨ ਨਹੀਂ, ਪੂਰੀ ਦੁਨੀਆ ਦੇ ਵਿੱਚ ਨੈਗੇਟਿਵਿਟੀ ਜਿਹੜੀ ਹੈਗੀ ਹੈ, ਓਰੀਜਨੈਲਿਟੀ ਤੋਂ ਬਹੁਤ ਜ਼ਿਆਦਾ ਫੈਲਦੀ ਹੈ। ਅਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬੜੇ ਲੋਕਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਕੀਤੇ, ਕਿਉਂਕਿ ਸੱਚ ਜਾਣਦੇ ਹੋ, ਪੰਜਾਬੀ ਹੋ ਕੇ ਮੇਰੇ ਨਾਲ ਅੰਗਰੇਜ਼ੀ ਬੋਲ ਰਹੇ ਸਨ ਪੰਜਾਬੀ ਬੰਦੇ, ਅਤੇ ਮੈਨੂੰ ਬੜੇ ਨੇ ਕਿਹਾ ਜੀ ਤੁਸੀਂ ਅੰਗਰੇਜ਼ੀ ਦਾ ਘਾਣ ਕਰਤਾ, ਤੁਸੀਂ ਰੇਪ ਕਰਤਾ ਅੰਗਰੇਜ਼ੀ ਨੂੰ, ਤੁਸੀਂ ਅੰਗਰੇਜ਼ੀ ਸਾਰੀ ਕੰਸਰਨਡ ਬੋਲੀ ਹੈ। ਮੈਂ ਉਹਨਾਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਗੋਰਿਆਂ 'ਚ ਜਾਂਦਾ ਅਤੇ ਜੇ ਕਿਸੇ ਨੂੰ ਕੋਈ ਸ਼ੱਕ ਹੈਗਾ ਤਾਂ ਉੱਥੇ ਆ ਕੇ ਮੇਰੇ ਲੈਕਚਰ ਕਮ ਡੈਮੋਸਟ੍ਰੇਸ਼ਨ ਸੁਣ ਲੈਣ ਕਿ ਮੈਂ ਅੰਗਰੇਜ਼ੀ ਕਿਵੇਂ ਬੋਲਦਾ। ਅਗਲੀ ਗੱਲ, ਬੜੇ ਬੰਦਿਆਂ ਨੇ ਕਿਹਾ ਵੀ ਬਾਈ ਸ਼ਾਇਦ ਨਸ਼ੇ 'ਚ ਟੱਲੀ ਹੈ, ਸਕੌਚ ਪੀਤੀ ਹੋਈ ਹੈ, ਅਤੇ ਉਹ ਉਹਦੇ ਬਾਰੇ ਮੈਂ ਕੋਈ ਸਫਾਈ ਨਹੀਂ ਦੇਣਾ ਚਾਹੁੰਦਾ। ਉਸ ਬਾਰੇ ਮੇਰੇ ਘਰ ਦੇ, ਮੇਰੇ ਨਾਲ ਰਹਿੰਦੇ ਮੇਰੇ ਮਿੱਤਰ ਅਤੇ ਪੱਚੀ ਪੱਚੀ ਵੀਹ ਵੀਹ ਸਾਲ ਪੁਰਾਣੇ ਮੇਰੇ ਮਿੱਤਰ, ਉਹ ਮੇਰੇ ਬਾਰੇ 'ਚ ਜਾਣਦੇ ਨੇ ਕਿ ਮੈਂ ਕੀ ਖਾਂਦਾ, ਕੀ ਪੀਂਦਾ, ਕਿਵੇਂ ਰਹਿਣਾ। ਸੋ ਬਾਕੀ ਗੱਲ ਇਹ ਹੈਗੀ ਭਰਾਵੋ, ਪੰਜਾਬੀ ਹੋ ਕੇ ਮੈਂ ਪੰਜਾਬੀ ਜ਼ਬਾਨ ਦੇ ਲਈ ਕੰਮ ਕਰ ਰਿਹਾ, ਪੰਜਾਬੀ ਕਲਚਰ ਦੇ ਲਈ ਕੰਮ ਕਰ ਰਿਹਾ, ਅਤੇ ਮੈਂ ਦੱਸਣਾ ਚਾਹੁੰਦਾ ਲੋਕਾਂ ਨੂੰ, ਜੇ ਮੈਂ ਐਂ ਬੋਲ ਕੇ ਪਾਉਂਦਾ ਤਾਂ ਸ਼ਾਇਦ ਤੁਸੀਂ ਇਹਨੂੰ ਸ਼ੇਅਰ ਨਾ ਕਰਦੇ, ਸ਼ਾਇਦ ਤੁਸੀਂ ਇਹਨੂੰ ਇੰਨਾ ਜ਼ਿਆਦਾ ਦੇਖਦੇ ਨਾ, ਅਤੇ ਪਰ ਹੁਣ ਤੁਹਾਡਾ ਫਰਜ਼ ਬਣਦਾ ਕਿ ਮੇਰੀ ਇਸ ਵੀਡੀਓ ਨੂੰ ਵੀ ਉਨਾ ਹੀ ਸ਼ੇਅਰ ਕਰੋ ਜਿੰਨਾ ਤੁਸੀਂ ਨੈਗੇਟਿਵਿਟੀ ਨੂੰ ਫੈਲਾਇਆ ਕਿ ਆਹ ਸੁਣੋ ਜੀ pammi bai ਦੀ ਅੰਗਰੇਜ਼ੀ ਸੁਣੋ ਜੀ, ਫਲਾਣਾ ਸੁਣੋ। ਅਤੇ ਇਹ ਵੀ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ I am double M A L L B diploma in public relation, ਅਤੇ ਮੈਂ ਇੱਕ ਐਮ ਏ ਐਲ ਐਲ ਬੀ ਅੰਗਰੇਜ਼ੀ ਮਾਧਿਅਮ ਦੇ ਵਿੱਚ ਹੀ ਕੀਤੀ ਹੈ। ਸੋ ਇਸ ਕਰਕੇ ਮੈਂ ਸਾਰੇ ਦੋਸਤਾਂ ਨੂੰ ਇਹ ਬੇਨਤੀ ਕਰਦਾ ਕਿ ਪੰਜਾਬੀਓ, ਜਿੱਥੇ ਚਾਰ ਪੰਜਾਬੀ ਜੁੜਨ ਉੱਥੇ ਪੰਜਾਬੀ ਬੋਲੋ। ਮੈਂ ਉਸ ਰੈਸਟੋਰੈਂਟ ਦੇ ਵਿੱਚ ਕੌਫੀ ਪੀਣ ਗਿਆ ਸੀ ਅਤੇ ਪਰ ਉੱਥੇ ਜਾ ਕੇ ਮਾਹੌਲ ਹੋਰ ਤਰ੍ਹਾਂ ਦਾ ਦੇਖਿਆ ਅਤੇ ਮੈਂ ਵੀ ਉਹਨਾਂ ਦੇ ਨਾਲ ਜਾਣ ਬੁੱਝ ਕੇ ਇਹ ਕੰਮ ਕੀਤਾ। ਸੋ ਇਸ ਲਈ ਜਿਹੜੇ ਹਾਰਟ ਹੋਏ ਨੇ ਅੰਗਰੇਜ਼ੀ ਦੇ ਪ੍ਰੇਮੀ, ਉਹਨਾਂ ਤੋਂ ਮੈਂ ਖਿਮਾ ਦਾ ਜਾਚਕ ਹਾਂ। ਬਾਕੀ ਮੈਂ ਪੰਜਾਬੀ ਹਾਂ ਅਤੇ ਮੇਰੀ ਜ਼ਬਾਨ ਪੰਜਾਬੀ ਹੈ ਅਤੇ ਮੇਰੀ ਮਾਂ ਨੇ ਮੈਨੂੰ ਪੰਜਾਬੀ ਸਿਖਾਈ ਹੈ ਅਤੇ ਮੈਂ ਹਮੇਸ਼ਾ ਪੰਜਾਬੀ ਰਹੂੰਗਾ। ਸਤਿ ਸ਼੍ਰੀ ਅਕਾਲ ਜੀ।